ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Lokhitt Punjab ਤੇ ਗੱਲ ਕਰਾਂਗੇ ਭਾਈ ਅਮਨਦੀਪ ਸਿੰਘ ਦੇ ਮਾਮਲੇ ਲੈ ਕੇ। ਦੱਸਦੇ ਕਿ ਸ਼੍ਰੀ akal takhat sahib ਨਾਲ ਆਪਣੀ ਨਿਸ਼ਠਾ ਤੇ ਸਮਰਪਣ ਨੂੰ ਦੁਹਰਾਉਂਦੇ ਹੋਏ ਭਾਈ ਅਮਨਦੀਪ ਸਿੰਘ ਨੇ ਆਪਣੇ ਜਥੇ ਸਮੇਤ ਸ਼੍ਰੀ ਹਰਿਮੰਦਰ ਸਾਹਿਬ ਪਹੁੰਚੇ। ਸੋਸ਼ਲ ਮੀਡੀਆ ਤੇ ਪਿਛਲੇ ਕੁਝ ਦਿਨਾਂ ਤੋਂ ਉਹਨਾਂ ਦੀ ਧੀ ਦੇ ਆਨੰਦ ਕਾਰਜ ਸੰਬੰਧੀ ਚੱਲ ਰਹੀਆਂ ਚਰਚਾਵਾਂ ਤੇ ਵਿਰੋਧਾਂ ਮਗਰੋਂ ਭਾਈ ਅਮਨਦੀਪ ਸਿੰਘ ਨੇ ਸ਼੍ਰੀ akal takhat sahib ਤੋਂ ਜਾਣੇ ਅਣਜਾਣੇ 'ਚ ਹੋਈਆਂ ਭੁੱਲਾਂ ਦੀ ਮੁਆਫੀ ਦੀ ਬੇਨਤੀ ਕੀਤੀ ਹੈ। ਉੱਥੇ bhai manpreet singh khalsa ਤੇ ਹੋਰਾਂ ਸ਼ਖਸੀਅਤਾਂ ਦੇ ਵੱਲੋਂ ਵੱਡੇ ਸਵਾਲ ਚੁੱਕੇ ਗਏ ਸੀ, ਜਿਸ ਤਰੀਕੇ ਦੇ ਨਾਲ ਇਹ ਵਿਆਹ ਕਾਰਜ ਕੀਤਾ ਗਿਆ। ਉਸ ਤੋਂ ਬਾਅਦ ਹੁਣ ਜਿਹੜਾ ਕਿ ਭਾਈ ਅਮਨਦੀਪ ਸਿੰਘ ਨੇ ਸ਼੍ਰੀ akal takhat sahib ਪਹੁੰਚ ਕੇ ਮੁਆਫੀ ਮੰਗ ਲਈ ਗਈ ਹੈ। ਉਹਨਾਂ ਨੇ ਸ਼੍ਰੀ akal takhat sahib ਦਫ਼ਤਰ ਸਕੱਤਰੇਤ ਵਿਖੇ ਆਪਣਾ ਲਿਖਤੀ ਬੇਨਤੀ ਪੱਤਰ ਇੰਚਾਰਜ ਬਗੀਚਾ ਸਿੰਘ ਨੂੰ ਸੌਂਪਿਆ। ਪੱਤਰ ਦੇ ਵਿੱਚ ਉਹਨਾਂ ਨੇ ਦਰਜ ਕੀਤਾ ਕਿ ਆਨੰਦ ਕਾਰਜ ਦੌਰਾਨ ਜੇਕਰ ਮਰਿਆਦਾ ਸੰਬੰਧੀ ਕੋਈ ਜਾਣੇ ਅਣਜਾਣੇ 'ਚ ਗਲਤੀ ਹੋਈ ਹੋਵੇ ਤਾਂ ਪੂਰਨ ਨਿਮਰਤਾ ਦੇ ਨਾਲ ਮੁਆਫੀ ਮੰਗਦੇ ਨੇ।
ਸਿੱਖ ਕੌਮ ਦੇ ਉੱਘੇ ਪ੍ਰਚਾਰਕ ਭਾਈ ਅਮਨਦੀਪ ਸਿੰਘ ਜੀ, ਜਿਨ੍ਹਾਂ ਨੇ ਆਪਣੀ ਯਾਰ ਬੇਟੀ ਦਾ ਵਿਆਹ ਕੀਤਾ ਹੈ ਔਰ ਇਹੋ ਜਿਹੇ ਪੈਲਸ ਵਿੱਚ ਕੀਤਾ ਵੀ ਉੱਥੇ ਮਤਲਬ ਉਹਦੀ ਜਿਹੜੀ ਬੁਕਿੰਗ ਹੈ ਨਾ, ਉਹ ਵੀ ਕਈ ਲੱਖਾਂ ਰੁਪਈਆਂ ਦੇ ਵਿੱਚ ਬੁਕਿੰਗ ਹੋਈ ਹੋਵੇਗੀ। ਚਲੋ ਖਾਣ ਪੀਣ ਦਾ ਵੱਖਰਾ ਰਹਿ ਗਿਆ, ਉਹਦੇ ਵਿੱਚ ਆਪਣੀ ਲੜਕੀ ਨੂੰ ਤਿਆਰ ਕਰਵਾਇਆ, ਤਿਆਰ ਕਰਾਉਣ ਤੇ ਵੀ ਲੱਖਾਂ ਰੁਪਏ ਖਰਚ ਹੋਏ। ਫਿਰ ਇੱਥੋਂ ਤੱਕ ਵੀ ਪੈਲਸ ਦਾ ਖਰਚਾ ਬਹੁਤ ਹੋਇਆ ਔਰ ਕਰੋੜਾਂ ਰੁਪਈਆਂ ਦੇ ਵਿੱਚ ਆਪਣੀ ਬੇਟੀ ਅਮਨਦੀਪ ਕੌਰ ਦਾ ਵਿਆਹ ਕੀਤਾ। ਕਰੋੜਾਂ ਰੁਪਈਆਂ ਦੇ ਵਿੱਚ ਅਮਨਦੀਪ ਨੇ ਆਪਣੀ ਬੇਟੀ ਦਾ ਵਿਆਹ ਕੀਤਾ। ਔਰ ਜਿਹੜੇ ਪ੍ਰਚਾਰਕ, ਜਿਹੜੇ ਸਿੱਖ ਆਗੂ ਇਹ ਗੱਲਾਂ ਸਟੇਜ ਤੇ ਬਹਿ ਬਹਿ ਕੇ ਲੋਕਾਂ ਨੂੰ ਕੀਰਨੇ ਪਾ ਕੇ ਕਹਿੰਦੇ ਆ ਨਾ ਵੀ ਓਏ ਲੋਕੋ ਸਾਦੇ ਵਿਆਹ ਕਰੋ, ਕਰਜ਼ੇ ਹੇਠ ਨਾ ਆ ਜਿਓ। ਮੈਂ ਕਹਿੰਦਾ ਵੀ ਅਮਨਦੀਪ ਭਾਈ ਸਾਹਿਬ ਨੂੰ ਪੁੱਛਣਾ ਚਾਹੁੰਦਾ ਵੀ ਇਹ ਜਿਹੜਾ ਪੈਸਾ ਤੂੰ ਲਾਇਆ ਕਈ ਕਰੋੜਾਂ ਰੁਪਈਆ ਆਪਣੀ ਬੇਟੀ ਦੇ ਵਿਆਹ ਤੇ, ਇਹ ਪੈਸਾ ਕਿਹਦਾ ਹੈ? ਇਹ ਪੈਸਾ ਸੰਗਤ ਦਾ ਹੈ। ਸੰਗਤ ਦੇ ਦਸਵੰਧ ਨਾਲ ਤੂੰ ਆਪਣੀ ਬੇਟੀ ਦਾ ਵਿਆਹ ਕੀਤਾ ਹੈ। ਠੀਕ ਹੈ, ਚਲੋ ਇੱਕ ਪਾਸੇ ਲਾ ਲਓ ਵੀ ਵਿਆਹ ਵੀ ਕਰ ਲਿਆ, ਵੱਡੀ ਗੱਡੀ ਵੀ ਦੇ ਦਿੱਤੀ, ਸੋਹਣਾ ਬੇਟੀ ਨੂੰ ਸ਼ਿੰਗਾਰ ਵੀ ਕਰਾ ਲਿਆ, ਪੈਲਸ ਵੀ ਸੋਹਣਾ ਕਰ ਲਿਆ, ਖਾਣ ਪੀਣ ਪਕਵਾਨ ਵੀ ਬਹੁਤ ਵਧੀਆ ਹੋ ਗਏ। ਚਲੋ ਸਿੱਖ ਪ੍ਰਚਾਰਕ ਹੋ, ਤੁਹਾਡਾ ਨਾਮ ਹੈ, ਰੁਤਬਾ ਹੈ। ਫਿਰ ਸਭ ਤੋਂ ਵੱਡੀ ਗੱਲ ਦੁੱਖ ਵਾਲੀ ਇੱਥੇ ਵੀ ਜਦੋਂ ਤੁਸੀਂ ਉੱਥੇ ਡਾਂਸਰਾਂ ਤੋਂ ਡਾਂਸ ਕਰਾਏ, ਉੱਥੇ ਹੁਣ ਕਈ ਸਿੱਖ ਪ੍ਰਚਾਰਕ ਗਏ, ਕਈ ਸੰਤ ਗਏ, ਕਈ ਸਾਧੂ ਵੀ ਗਏ, ਔਰ ਕਈ ਸੰਤ ਗਏ, ਸਾਧੂ ਗਏ। ਹੁਣ ਤੁਸੀਂ ਵੇਖੋ ਵੀ ਜਿਹੜੇ ਸੰਤ ਬੈਠੇ ਹੋਣਗੇ, ਸਾਧੂ ਬੈਠੇ ਹੋਣਗੇ, ਰੱਬ ਦੇ ਕੀਰਤਨੀਏ, ਰੱਬ ਦੇ ਕਥਾਵਾਚਕ, ਰੱਬ ਦੇ ਪ੍ਰਚਾਰਕ ਪਿਆਰੇ ਬੈਠੇ ਹੋਣਗੇ, ਤੇ ਸਾਹਮਣੇ ਡਾਂਸਰਾਂ ਜਦੋਂ ਨੱਚ ਰਹੀਆਂ ਹੋਣਗੀਆਂ, ਉਹ ਗੱਲ ਘੱਟ ਨਹੀਂ ਰਹੀ। ਜਦੋਂ ਦਰਬਾਰ ਸਾਹਿਬ ਕੰਜਰੀਆਂ ਨਚਾਈਆਂ ਤੇ ਮੱਸੇ ਰੰਗੜ ਵਰਗਿਆਂ ਦੇ ਸਿਰ ਬਰਛਿਆਂ ਤੇ ਲੈ ਕੇ ਆਏ ਸਾਡੇ ਯੋਧੇ। ਤਾਂ ਮੈਂ ਕਹਿੰਦਾ ਵੀ ਉਹਨਾਂ ਵਿੱਚ ਤੇ ਆਪਣੇ ਵਿੱਚ ਅੰਤਰ ਕੀ ਰਹਿ ਗਿਆ ਯਾਰ? ਤੁਸੀਂ ਆਪਣੀ ਬੇਟੀ ਦਾ ਵਿਆਹ ਕੀਤਾ, ਪਰ ਤੁਸੀਂ marriage ਦੇ ਵਿੱਚ ਇੱਕ ਡਾਂਸਰਾਂ ਤੋਂ ਡਾਂਸ ਕਰਾ ਰਹੇ ਹੋ, ਕਿੱਡੀ ਸ਼ਰਮ ਵਾਲੀ ਗੱਲ ਹੈ। ਸੋ ਮੈਂ ਬੋਲਣਾ ਨਹੀਂ ਸੀ ਚਾਹੁੰਦਾ, ਪਰ ਮੈਨੂੰ ਇਸ marriage ਤੇ ਇੱਕ ਉੱਘੇ ਪ੍ਰਚਾਰਕ ਦੀ ਬੇਟੀ ਦੇ ਵਿਆਹ ਤੇ ਬੋਲਣ ਲਈ ਮਜਬੂਰ ਹੋਣਾ ਪਿਆ। ਸੋ ਜਿੱਥੇ ਤੁਸੀਂ ਸਟੇਜਾਂ ਤੇ ਬਹਿ ਕੇ ਲੋਕਾਂ ਨੂੰ ਕਹਿੰਦੇ ਹੋ, ਲੋਕਾਂ ਦੇ ਵਿੱਚ ਉਹ ਸੁਝਾਅ ਪੈਦਾ ਕਰਦੇ ਹੋ ਵੀ ਬੇਟੀਆਂ ਦੇ ਵਿਆਹ ਕੰਨਿਆ ਦਾਨ ਕਰਨਾ ਹੈ, ਚੁੰਨੀ ਚੜਾਵਾ ਕਰ ਦਿਆ ਕਰੋ, ਐਡੇ ਐਡੇ ਕਰਜ਼ੇ ਦੇ ਹੇਠ ਨਾ ਆਇਆ ਕਰੋ, ਖੁਦਕੁਸ਼ੀਆਂ ਕਰਨ ਲੱਗ ਜਾਂਦੇ ਹੋ। ਉੱਥੇ ਜੇ ਦੀਵਾ ਬਲਦਾ ਨਾ ਤੇ ਲੋਕਾਂ ਨੂੰ ਤੁਸੀਂ ਚਾਨਣ ਦਿੰਦੇ ਹੋ, ਤੁਹਾਡੇ ਪੈਰਾਂ ਵਿੱਚ ਖੁਦ ਅੰਧੇਰਾ ਹੈ। ਤੋ ਮੈਂ ਕਹਿੰਦਾ ਆਪ ਵੀ ਸਾਦੇ ਰਹੋ, ਸਾਦੇ ਜੀਵਨ ਵਿੱਚ ਰਹੋ ਤੇ ਸਾਦਾ ਹੀ ਰੱਖੋ, ਸਾਦਾ ਹੀ ਆਪਣੀਆਂ ਬੱਚੀਆਂ ਦਾ ਵਿਆਹ ਕਰੋ। ਬਾਕੀ ਪ੍ਰਚਾਰਕਾਂ ਨੂੰ ਵੀ, ਭਾਵੇਂ ਹਿੰਦੂ ਧਰਮ ਦੇ ਪ੍ਰਚਾਰਕ ਨੇ, ਭਾਵੇਂ ਸਿੱਖ ਧਰਮ ਦੇ ਪ੍ਰਚਾਰਕ ਨੇ, ਭਾਵੇਂ ਇਸਲਾਮ ਧਰਮ ਦੇ ਪ੍ਰਚਾਰਕ ਨੇ, ਭਾਵੇਂ ਈਸਾਈ ਧਰਮ ਦੇ ਪ੍ਰਚਾਰਕ ਨੇ, ਤੁਸੀਂ ਦੁਨੀਆ ਨੂੰ ਕਹਿੰਦੇ ਹੋ ਪਰ ਆਪਣੇ ਵੱਲ ਕਦੇ ਨਿਗਾਹ ਮਾਰਿਓ। ਸੱਚ ਕਿਹਾ ਨਾ ਜੀ ਮੈਂ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਧ ਸੰਗਤ ਜੀ, ਅੱਜ ਦਾਸ ਸ੍ਰੀ akal takhat sahib ਜੀ ਤੇ ਜੋ ਦਾਸ ਦੀ ਬੇਟੀ ਦੇ ਆਨੰਦ ਕਾਰਜ ਦੇ ਵਿੱਚ ਜਾਣੇ ਅਣਜਾਣੇ ਭੁੱਲਾਂ ਹੋਈਆਂ, ਉਹਦੀ ਮੁਆਫੀ ਮੰਗਣ ਵਾਸਤੇ ਜੋ ਬੇਨਤੀ ਪੱਤਰ ਅੰਦਰ ਦੇ ਕੇ ਆਇਆ। akal takhat sahib ਨੂੰ ਪਹਿਲੇ ਵੀ ਸਮਰਪਿਤ ਸਾਂ, ਹੁਣ ਵੀ ਸਮਰਪਿਤ ਹਾਂ, ਅਗਾਂਹ ਵੀ ਗੁਰੂ ਰਾਮਦਾਸ ਤਰਸ ਕਰਕੇ ਬਖਸ਼ਿਸ਼ਾਂ ਦਾ ਖਾਤਾ ਖੋਲ੍ਹ ਕੇ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਇਸ ਤਖਤ ਦੇ ਉੱਤੇ ਸਦਾ ਹੀ ਸਦਾ ਹੀ ਸਦਾ ਹੀ ਸਮਰਪਿਤ ਭਾਵਨਾ ਦਾਸ ਦੀ ਝੋਲੀ 'ਚ ਪਾਈ ਰੱਖਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।